ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਕਈ ਵਾਰ ਅਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਜੂਨੀਅਰ ਜਿਹੜੇ ਹੁੰਦੇ ਨੇ, ਉਹ ਆਪਣੇ ਸੀਨੀਅਰ ਦੀ ਸ਼ਿਕਾਇਤ ਲੈ ਕੇ ਪਹੁੰਚਦੇ ਹੁੰਦੇ ਨੇ ਕਿ ਸਾਨੂੰ ਆਪਣੇ ਸੀਨੀਅਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਸਾਡੀ ਗੱਲ ਨਹੀਂ ਸੁਣੀ ਜਾਂਦੀ, ਆਪਣੀ ਮਨਮਾਨੀਆਂ ਕਰਦੇ ਨੇ। ਪਰ ਅਜਿਹਾ ਕਦੇ ਨਹੀਂ ਹੁੰਦਾ ਕਿ ਕਦੇ ਸੀਨੀਅਰ ਅਧਿਕਾਰੀ ਨੇ ਜੋ ਆਪਣੇ ਜੂਨੀਅਰ ਦੀ ਸ਼ਿਕਾਇਤ ਦੇਣ ਕਿ ਅਸੀਂ ਜੂਨੀਅਰ ਤੋਂ ਤੰਗ ਆ ਚੁੱਕੇ ਨੇ, ਉਹ ਸਾਡੇ ਨਾਲ ਬਦਤਮੀਜ਼ੀ ਜਾਂ ਮਨਮਾਨੀਆਂ ਕਰਦਾ ਹੈ। ਪਰ ਅਜਿਹਾ ਜੇਕਰ ਹੁੰਦਾ ਹੈ ਪ੍ਰਸ਼ਾਸਨ ਦੇ ਵਿੱਚ ਕਿਤੇ, ਤਾਂ ਤੁਸੀਂ ਕੀ ਕਹੋਗੇ? ਤੁਹਾਡਾ ਕੀ ਵਿਚਾਰ ਹੋਵੇਗਾ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ। ਲੇਕਿਨ ਉਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਤੁਹਾਨੂੰ ਕਿ ਆਖਿਰ ਪੂਰਾ ਮਾਮਲਾ ਕੀ ਹੈ। ਦਰਅਸਲ ਦੱਸ ਦਈਏ ਕਿ ਛੱਤੀਸਗੜ੍ਹ ਦੇ ਬਲੌਦ ਜ਼ਿਲ੍ਹੇ ਦਾ ਇਹ ਮਾਮਲਾ ਹੈ, ਜਿੱਥੇ ਚਾਰ SDM ਆਪਣੇ ਡਰਾਈਵਰ ਤੋਂ ਤੰਗ ਆ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਚਾਰਾਂ SDM ਨੇ ਮਿਲ ਕੇ ਸ਼ਿਕਾਇਤ ਦਿੱਤੀ ਹੈ ਕਲੈਕਟਰ ਨੂੰ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਜੋ ਡਰਾਈਵਰ ਹੈ ਉਹਨਾਂ ਦੇ ਨਾਲ ਮਨਮਾਨੀਆਂ ਕਰਦਾ ਹੈ, ਬਦਤਮੀਜ਼ੀ ਕਰਦਾ ਹੈ। ਇਹਦੇ ਨਾਲ ਹੀ ਹੋਰ ਕੀ ਕੁਝ ਗੱਲਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰਦੇ ਹਾਂ। ਜ਼ਿਕਰਯੋਗ ਹੈ ਕਿ ਇਸ ਮਾਮਲੇ ਦੇ ਵਿੱਚ ਬਲੌਦ ਬਲਾਕ ਦੇ SDM ਨੇ ਕਲੈਕਟਰ ਨੂੰ ਇੱਕ ਸਾਂਝਾ ਸ਼ਿਕਾਇਤ ਪੱਤਰ ਸੌਂਪਿਆ ਹੈ। ਇਸ ਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਡਰਾਈਵਰ ਕਮਲ ਕਿਸ਼ੋਰ ਗੰਗਰਾਲੇ ਆਪਣੇ ਅਫਸਰਾਂ ਨੂੰ ਸਰ ਜਾਂ ਮੈਡਮ ਕਹਿ ਕੇ ਨਹੀਂ ਬੁਲਾਉਂਦੇ, ਸਗੋਂ ਉਹਨਾਂ ਨੂੰ ਸਿੱਧੇ ਨਾਮ ਲੈ ਕੇ ਬੁਲਾਉਂਦੇ ਨੇ। ਇੰਨਾ ਹੀ ਨਹੀਂ, ਡਰਾਈਵਰ ਸਿਗਰਟ ਵੀ ਪੀ ਕੇ ਕਾਰ ਚਲਾਉਂਦਾ ਹੈ। ਇਸ ਕਾਰਨ ਮਹਿਲਾ ਅਧਿਕਾਰੀ ਅਸਹਿਜ ਮਹਿਸੂਸ ਕਰਦੇ ਨੇ। ਸ਼ਿਕਾਇਤ ਵਿੱਚ ਇਹ ਵੀ ਲਿਖਿਆ ਗਿਆ ਕਿ ਨੌਜਵਾਨ ਬਿਨਾਂ ਪੁੱਛੇ ਜਾਂ ਦੱਸੇ ਆਪਣੀ ਮਰਜ਼ੀ ਨਾਲ ਛੁੱਟੀ ਕਰ ਲੈਂਦਾ ਹੈ। ਅਜਿਹੇ ਵਿੱਚ ਗੰਭੀਰ ਮਾਮਲੇ ਦੀ ਜਾਣਕਾਰੀ ਕਲੈਕਟਰ ਨੂੰ ਦਿੱਤੀ ਗਈ ਹੈ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਸ਼ਿਕਾਇਤ ਦਰਜ ਕਰਵਾਈ ਗਈ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਕਈ ਵਾਰ ਅਜਿਹੀਆਂ ਖਬਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਜੂਨੀਅਰ ਜਿਹੜੇ ਹੁੰਦੇ ਨੇ, ਉਹ ਆਪਣੇ ਸੀਨੀਅਰ ਦੀ ਸ਼ਿਕਾਇਤ ਲੈ ਕੇ ਪਹੁੰਚਦੇ ਹੁੰਦੇ ਨੇ ਕਿ ਸਾਨੂੰ ਆਪਣੇ ਸੀਨੀਅਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਸਾਡੀ ਗੱਲ ਨਹੀਂ ਸੁਣੀ ਜਾਂਦੀ, ਆਪਣੀ ਮਨਮਾਨੀਆਂ ਕਰਦੇ ਨੇ। ਪਰ ਅਜਿਹਾ ਕਦੇ ਨਹੀਂ ਹੁੰਦਾ ਕਿ ਕਦੇ ਸੀਨੀਅਰ ਅਧਿਕਾਰੀ ਨੇ ਜੋ ਆਪਣੇ ਜੂਨੀਅਰ ਦੀ ਸ਼ਿਕਾਇਤ ਦੇਣ ਕਿ ਅਸੀਂ ਜੂਨੀਅਰ ਤੋਂ ਤੰਗ ਆ ਚੁੱਕੇ ਨੇ, ਉਹ ਸਾਡੇ ਨਾਲ ਬਦਤਮੀਜ਼ੀ ਜਾਂ ਮਨਮਾਨੀਆਂ ਕਰਦਾ ਹੈ। ਪਰ ਅਜਿਹਾ ਜੇਕਰ ਹੁੰਦਾ ਹੈ ਪ੍ਰਸ਼ਾਸਨ ਦੇ ਵਿੱਚ ਕਿਤੇ, ਤਾਂ ਤੁਸੀਂ ਕੀ ਕਹੋਗੇ? ਤੁਹਾਡਾ ਕੀ ਵਿਚਾਰ ਹੋਵੇਗਾ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ। ਲੇਕਿਨ ਉਸ ਤੋਂ ਪਹਿਲਾਂ ਦੱਸ ਦਿੰਦੇ ਹਾਂ ਤੁਹਾਨੂੰ ਕਿ ਆਖਿਰ ਪੂਰਾ ਮਾਮਲਾ ਕੀ ਹੈ। ਦਰਅਸਲ ਦੱਸ ਦਈਏ ਕਿ ਛੱਤੀਸਗੜ੍ਹ ਦੇ ਬਲੌਦ ਜ਼ਿਲ੍ਹੇ ਦਾ ਇਹ ਮਾਮਲਾ ਹੈ, ਜਿੱਥੇ ਚਾਰ SDM ਆਪਣੇ ਡਰਾਈਵਰ ਤੋਂ ਤੰਗ ਆ ਚੁੱਕੇ ਨੇ, ਜਿਸ ਤੋਂ ਬਾਅਦ ਉਹਨਾਂ ਚਾਰਾਂ SDM ਨੇ ਮਿਲ ਕੇ ਸ਼ਿਕਾਇਤ ਦਿੱਤੀ ਹੈ ਕਲੈਕਟਰ ਨੂੰ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਜੋ ਡਰਾਈਵਰ ਹੈ ਉਹਨਾਂ ਦੇ ਨਾਲ ਮਨਮਾਨੀਆਂ ਕਰਦਾ ਹੈ, ਬਦਤਮੀਜ਼ੀ ਕਰਦਾ ਹੈ। ਇਹਦੇ ਨਾਲ ਹੀ ਹੋਰ ਕੀ ਕੁਝ ਗੱਲਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰਦੇ ਹਾਂ। ਜ਼ਿਕਰਯੋਗ ਹੈ ਕਿ ਇਸ ਮਾਮਲੇ ਦੇ ਵਿੱਚ ਬਲੌਦ ਬਲਾਕ ਦੇ SDM ਨੇ ਕਲੈਕਟਰ ਨੂੰ ਇੱਕ ਸਾਂਝਾ ਸ਼ਿਕਾਇਤ ਪੱਤਰ ਸੌਂਪਿਆ ਹੈ। ਇਸ ਦੇ ਵਿੱਚ ਸਪਸ਼ਟ ਲਿਖਿਆ ਹੈ ਕਿ ਡਰਾਈਵਰ ਕਮਲ ਕਿਸ਼ੋਰ ਗੰਗਰਾਲੇ ਆਪਣੇ ਅਫਸਰਾਂ ਨੂੰ ਸਰ ਜਾਂ ਮੈਡਮ ਕਹਿ ਕੇ ਨਹੀਂ ਬੁਲਾਉਂਦੇ, ਸਗੋਂ ਉਹਨਾਂ ਨੂੰ ਸਿੱਧੇ ਨਾਮ ਲੈ ਕੇ ਬੁਲਾਉਂਦੇ ਨੇ। ਇੰਨਾ ਹੀ ਨਹੀਂ, ਡਰਾਈਵਰ ਸਿਗਰਟ ਵੀ ਪੀ ਕੇ ਕਾਰ ਚਲਾਉਂਦਾ ਹੈ। ਇਸ ਕਾਰਨ ਮਹਿਲਾ ਅਧਿਕਾਰੀ ਅਸਹਿਜ ਮਹਿਸੂਸ ਕਰਦੇ ਨੇ। ਸ਼ਿਕਾਇਤ ਵਿੱਚ ਇਹ ਵੀ ਲਿਖਿਆ ਗਿਆ ਕਿ ਨੌਜਵਾਨ ਬਿਨਾਂ ਪੁੱਛੇ ਜਾਂ ਦੱਸੇ ਆਪਣੀ ਮਰਜ਼ੀ ਨਾਲ ਛੁੱਟੀ ਕਰ ਲੈਂਦਾ ਹੈ। ਅਜਿਹੇ ਵਿੱਚ ਗੰਭੀਰ ਮਾਮਲੇ ਦੀ ਜਾਣਕਾਰੀ ਕਲੈਕਟਰ ਨੂੰ ਦਿੱਤੀ ਗਈ ਹੈ, ਜਿਸ ਤੋਂ ਤੰਗ ਪਰੇਸ਼ਾਨ ਹੋ ਕੇ ਸ਼ਿਕਾਇਤ ਦਰਜ ਕਰਵਾਈ ਗਈ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ।